ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦੀ ਗੱਲ ਹੈ, ਇੱਕ ਗਧਾ ਸੁੱਕੀ ਘਾਹ ਖਾ ਰਿਹਾ ਹੁੰਦਾ ਹੈ। ਉਹਦੇ ਕੋਲ ਦੀ ਇੱਕ ਚੀਤਾ ਲੰਘਦਾ ਹੈ। ਚੀਤਾ ਕੀ ਵੇਖਦਾ ਹੈ ਕਿ ਇਹ ਗਧਾ ਸੁੱਕੀ ਘਾਹ ਖਾ ਰਿਹਾ ਹੈ। ਉਹ ਗਧੇ ਦੇ ਕੋਲ ਜਾ ਕੇ ਕਹਿਣ ਲੱਗਾ ਕਿ ਤੂੰ ਸੁੱਕੀ ਘਾਹ ਕਿਉਂ ਖਾ ਰਿਹਾ ਹੈ, ਜਦ ਕਿ ਤੇਰੇ ਸਾਹਮਣੇ, ਤੇਰੇ ਨਾਲ ਬਿਲਕੁਲ ਤਾਜ਼ੀ ਘਾਹ ਲੱਗੀ ਹੋਈ ਹੈ, ਨਾਲੇ ਇਹ ਘਾਹ ਹਰੀ ਹੈ, ਤੂੰ ਇਸ ਨੂੰ ਖਾ। ਗਧਾ ਕਹਿਣ ਲੱਗਾ ਕਿ ਤੇਰੀ ਗੱਲ ਠੀਕ ਹੈ, ਪਰ ਘਾਹ ਹਰੀ ਨਹੀਂ, ਨੀਲੀ ਹੁੰਦੀ ਹੈ। ਚੀਤਾ ਬੜਾ ਹੈਰਾਨ ਹੋਇਆ। ਉਹ ਕਹਿਣ ਲੱਗਾ ਕਿ ਤੈਨੂੰ ਕਈ ਸਾਲ ਹੋ ਗਏ ਘਾਹ ਖਾਂਦੇ ਨੂੰ, ਅਜੇ ਤੱਕ ਤੈਨੂੰ ਇਹ ਨਹੀਂ ਪਤਾ ਲੱਗਾ ਕਿ ਘਾਹ ਹਰੀ ਹੁੰਦੀ ਹੈ। ਪਰ ਗਧਾ ਕਹਿਣ ਲੱਗਾ, ਨਹੀਂ, ਘਾਹ ਨੀਲੀ ਹੁੰਦੀ ਹੈ। ਦੋਨਾਂ ਵਿੱਚ ਬਹਿਸ ਸ਼ੁਰੂ ਹੋ ਗਈ ਤੇ ਝਗੜਾ ਵੱਧ ਗਿਆ। ਫਿਰ ਦੋਨੋਂ ਜਾਣੇ ਜੰਗਲ ਦੇ ਰਾਜਾ ਸ਼ੇਰ ਕੋਲ ਗਏ। ਗਧਾ ਸ਼ੇਰ ਨੂੰ ਜਾ ਕੇ ਕਹਿਣ ਲੱਗਾ ਕਿ ਹੇ ਜੰਗਲ ਦੇ ਰਾਜਾ, ਘਾਹ ਨੀਲੀ ਹੁੰਦੀ ਹੈ, ਜਦ ਕਿ ਇਹ ਜੋ ਚੀਤਾ ਹੈ, ਇਹ ਕਹਿ ਰਿਹਾ ਹੈ ਕਿ ਘਾਹ ਹਰੀ ਹੁੰਦੀ ਹੈ। ਹੁਣ ਤੁਸੀਂ ਫੈਸਲਾ ਕਰੋ ਕਿ ਕੌਣ ਸੱਚਾ ਹੈ, ਕੌਣ ਝੂਠਾ ਹੈ। ਸ਼ੇਰ ਕਹਿਣ ਲੱਗਾ ਕਿ ਘਾਹ ਨੀਲੀ ਹੁੰਦੀ ਹੈ, ਗਧਾ ਬਿਲਕੁਲ ਸੱਚ ਕਹਿ ਰਿਹਾ ਹੈ। ਗਧੇ ਨੂੰ ਇਨਾਮ ਦਿਓ ਤੇ ਚੀਤੇ ਨੂੰ ਸਜ਼ਾ ਦਿਓ, ਇਸ ਨੂੰ ਤੁਸੀਂ ਡੰਡੇ ਮਾਰੋ, ਸਜ਼ਾ ਦਿਓ। ਗਧਾ ਇਨਾਮ ਪ੍ਰਾਪਤ ਕਰਕੇ ਬੜਾ ਖੁਸ਼ ਹੋਇਆ ਤੇ ਉੱਥੋਂ ਚਲਾ ਗਿਆ। ਜਿਹੜਾ ਚੀਤਾ ਸੀ, ਉਹ ਸ਼ੇਰ ਨੂੰ ਕਹਿਣ ਲੱਗਾ ਕਿ ਮਹਾਰਾਜ, ਤੁਸੀਂ ਫੈਸਲਾ ਗਲਤ ਸੁਣਾਇਆ ਹੈ, ਜਦ ਕਿ ਤੁਹਾਨੂੰ ਵੀ ਪਤਾ ਹੈ ਕਿ ਘਾਹ ਹਰੀ ਹੁੰਦੀ ਹੈ, ਫਿਰ ਤੁਸੀਂ ਘਾਹ ਨੂੰ ਨੀਲੀ ਕਿਉਂ ਦੱਸਿਆ? ਤੁਸੀਂ ਮੈਨੂੰ ਸਜ਼ਾ ਕਿਉਂ ਦਿੱਤੀ, ਜਦੋਂ ਕਿ ਮੈਂ ਸੱਚਾ ਸੀ? ਜਿਹੜਾ ਜੰਗਲ ਦਾ ਰਾਜਾ ਸ਼ੇਰ ਸੀ, ਉਹ ਚੀਤੇ ਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਸਜ਼ਾ ਇਸ ਕਰਕੇ ਨਹੀਂ ਦਿੱਤੀ ਕਿ ਘਾਹ ਨੀਲੀ ਹੁੰਦੀ ਹੈ ਜਾਂ ਹਰੀ ਹੁੰਦੀ ਹੈ, ਇਹ ਤਾਂ ਮੈਨੂੰ ਵੀ ਪਤਾ ਹੈ ਕਿ ਘਾਹ ਹਰੀ ਹੁੰਦੀ ਹੈ। ਮੈਂ ਤੈਨੂੰ ਸਜ਼ਾ ਇਸ ਕਰਕੇ ਦਿੱਤੀ ਹੈ ਕਿ ਤੂੰ ਗਧੇ ਨਾਲ ਬਹਿਸ ਕਰ ਰਿਹਾ ਹੈ।
ਤੂੰ ਗਧੇ ਨਾਲ ਬਹਿਸ ਕਰ ਰਿਹਾ ਹੈ, ਜਦ ਕਿ ਸੌ ਪੜ੍ਹੇ ਲਿਖੇ ਬੰਦੇ ਵੀ ਮੂਰਖ ਬੰਦੇ ਤੋਂ ਜਿੱਤ ਨਹੀਂ ਸਕਦੇ। ਜਦੋਂ ਕਿ ਤੂੰ ਮੇਰਾ ਵੀ ਟਾਈਮ ਬਰਬਾਦ ਕਰਨਾ ਸੀ। ਅਗਰ ਮੈਂ ਕਹਿ ਦਿੰਦਾ ਕਿ ਘਾਹ ਹਰੀ ਹੁੰਦੀ ਹੈ, ਤਾਂ ਉਸ ਗਧੇ ਨੇ ਮੇਰੇ ਨਾਲ ਵੀ ਬਹਿਸ ਕਰਨੀ ਸੀ। ਇਸ ਕਰਕੇ ਮੈਂ ਗਧੇ ਨੂੰ ਇਨਾਮ ਦਿੱਤਾ ਤੇ ਤੈਨੂੰ ਸਜ਼ਾ ਦਿੱਤੀ, ਕਿਉਂਕਿ ਸੌ ਪੜ੍ਹੇ ਲਿਖੇ ਇਨਸਾਨ ਵੀ, ਅਰਥਾਤ ਕਹਿਣ ਦਾ ਭਾਵ ਹੈ, ਇੱਕ ਮੂਰਖ ਬੰਦੇ ਨੂੰ ਹਰਾ ਨਹੀਂ ਸਕਦੇ, ਕਿਉਂਕਿ ਮੂਰਖ ਬੰਦਾ ਬਹਿਸ ਤੋਂ ਸਿਵਾ ਕੁਝ ਨਹੀਂ ਕਰ ਸਕਦਾ। ਇਸ ਲਈ ਸ਼ੇਰ ਕਹਿੰਦਾ ਕਿ ਮੈਂ ਤੈਨੂੰ ਸਜ਼ਾ ਤਾਂ ਦਿੱਤੀ ਹੈ ਕਿ ਤੂੰ ਗਧੇ ਨਾਲ ਬਹਿਸ ਕਰ ਰਿਹਾ ਸੀ, ਤੂੰ ਗਧੇ ਨਾਲ ਝਗੜਾ ਕਰ ਰਿਹਾ ਸੀ, ਤੂੰ ਨਾਲ ਮੇਰਾ ਵੀ ਟਾਈਮ ਬਰਬਾਦ ਕਰਨਾ ਸੀ। ਇਸ ਕਰਕੇ ਤੈਨੂੰ ਮੈਂ ਸਜ਼ਾ ਦਿੱਤੀ ਹੈ ਕਿ ਤੂੰ ਅੱਗੇ ਤੋਂ ਗਧੇ ਨਾਲ ਕਦੇ ਬਹਿਸ ਨਾ ਕਰੇ। ਹੁਣ ਵਾਹਿਗੁਰੂ ਜੀ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਮੂਰਖ ਬੰਦੇ ਨਾਲ ਕਦੇ ਵੀ ਬਹਿਸ ਨਹੀਂ ਕਰਨੀ ਚਾਹੀਦੀ, ਕਿਉਂਕਿ ਮੂਰਖ ਬੰਦੇ ਨੂੰ ਆਪਾਂ ਕਦੇ ਵੀ ਹਰਾ ਨਹੀਂ ਸਕਦੇ, ਕਿਉਂਕਿ ਮੂਰਖ ਬੰਦੇ ਨੇ ਹਮੇਸ਼ਾ ਮੂਰਖਤਾ ਵਾਲੀਆਂ ਗੱਲਾਂ ਹੀ ਕਰਨੀਆਂ ਨੇ। ਆਪਾਂ ਮੂਰਖ ਬੰਦੇ ਨੂੰ ਕਦੇ ਵੀ ਹਰਾ ਨਹੀਂ ਸਕਦੇ। ਇਸ ਕਰਕੇ ਜਿੱਥੇ ਮੂਰਖ ਬੰਦਾ ਬਹਿਸ ਕਰੇ, ਉੱਥੇ ਚੁੱਪ ਕਰ ਜਾਣਾ ਚਾਹੀਦਾ ਹੈ, ਉੱਥੋਂ ਉੱਠ ਕੇ ਚਲੇ ਜਾਣਾ ਚਾਹੀਦਾ ਹੈ। ਇਹਦੇ ਵਿੱਚ ਹੀ ਭਲਾਈ ਹੈ, ਇਹਦੇ ਵਿੱਚ ਹੀ ਭਲਾ ਹੈ।